ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਪਹੁੰਚਿਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਭਲਵਾਨ ਦੇ ਘਰੇ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਜਾਣਦੇ, ਬਾਈ ਦਾ ਪਸ਼ੂ ਤੇ ਵਪਾਰ ਦਾ ਕੰਮ ਹੈ। ਅੱਜ ਵੀ ਦੋ ਝੋਟੀਆਂ ਤਾਜ਼ੀਆਂ ਸੂਈਆਂ ਸਵਾਈਆਂ ਬਾਈ ਲੈ ਕੇ ਹਾਜ਼ਰ ਹੋਇਆ। ਦੋਵੇਂ ਨੀਲੀ ਰਾਵੀ ਨੂੰ ਟੱਚ ਕਰਦੀਆਂ ਐ। ਦੋਵੇਂ ਬਹੁਤ ਚੰਗੀਆਂ ਝੋਟੀਆਂ, ਤਾਜ਼ੀਆਂ ਸੂਈਆਂ, ਮਗਰ ਕੱਟੀਆਂ, ਚੰਗੇ ਬੌਲੇ ਤੇ ਚੱਲ ਰਹੀਆਂ ਐ। ਦੋ ਝੋਟੀਆਂ ਦੀ ਲੈ ਕੇ ਬਾਈ ਜੀ ਤੋਂ ਜਾਣਕਾਰੀ ਤੁਹਾਡੇ ਨਾਲ ਕਰ ਦਿਆਂਗੇ ਸਾਂਝੀ। ਉਸ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤਾਂ ਕਿ ਜਲਦ ਨਵੀਆਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ ਕਰੀਏ ਤੁਹਾਡੇ ਸਾਹਮਣੇ। ਆਓ ਲੈ ਕੇ ਡਿਟੇਲ ਇਹਨਾਂ ਦੀ ਕਰਦੇ ਹਾਂ ਸਾਂਝੀ। ਹਾਂਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੀ?
ਕਿਰਪਾ, ਤੁਸੀਂ ਸੁਣਾਓ?
ਕਿਰਪਾ ਮਾਲਕ ਦੀ।
ਹਾਂਜੀ, ਅੱਜ ਦੋ ਨਗੀਨੇ ਆ ਜੀ?
ਅੱਜ ਦੋ ਲਿਆਂਦੇ ਤੇ ਲਿਆਂਦੇ ਵੀ ਬਾਠ ਸਾਹਿਬ ਨੀਲੀ ਦੇ ਦੋਵੇਂ ਨਗੀਨੇ।
ਲਓ ਵੀ ਸੱਜਣੋ।
ਤੇ ਫਿਰ ਇੱਕ ਵਾਧਾ ਹੋ ਰਿਹਾ, ਤਾਜ਼ੀਆਂ ਸੂਈਆਂ ਤੇ ਦੋ ਮਗਰੀ ਕੱਟੀਆਂ ਜੀ।
ਲਓ ਵੀ ਸੱਜਣੋ, ਦੋਵੇਂ ਨਗੀਨੇ ਟੌਪ ਦੇ।
ਹਾਂ।
ਇਹ ਕਰਮਾਂ ਵਾਲੀ ਦਾ ਤੇ ਬਾਹਲਾ ਹੀ ਸਿੰਗ ਕੋਕਾ ਪੀਸ ਲੱਗਾ, ਨਿੱਕਾ ਕੁੰਡਾ ਸਿੰਗ।
ਮਾੜਾ ਉਂਗਲ ਲੰਘਣ ਵਾਲੀ ਗੱਲ ਹੈ।
ਕਰੋ ਚੈੱਕ। ਕਿੰਨਾ ਬੋਲਾ ਜੀ ਇਸ ਲਈ ਹਾਜ਼ਰ?
ਇਹਦੇ ਥੱਲੇ 11 ਲੀਟਰ ਬੋਲਾ ਤਿਆਰ ਜੀ।
ਲਓ ਵੀ ਸੱਜਣੋ, 11 ਕਿਲੋ ਬੋਲਾ ਤਿਆਰ।
ਇਹ ਕੱਲ ਤੜਕੇ ਦੀ ਸੂਈ।
ਕੱਲ ਤੜਕੇ ਦੀ ਸੂਈ ਤੇ ਮਗਰ ਕੱਟੀ ਆ। ਲੇਵਾ ਕਰੋ ਚੈੱਕ ਕਰਮਾਂ ਵਾਲੀ ਦਾ। ਪੂਰਾ ਚੰਗਾ ਸੋਹਣਾ ਕੱਦ ਵਜਨ, ਪੱਧਰ ਥਣ ਲੇਵਾ, ਹੱਥੀਂ ਮੁੱਠੀ ਚਵਾਈ ਵਾਲਾ ਬਹੁਤ ਵਧੀਆ ਥਣ ਲੱਗਾ ਝੋਟੀ ਨੂੰ। ਸਿੰਗੀ ਬਾਹਲੀ ਟੌਪ ਦੀ ਲੱਗੀ ਕਰਮਾਂ ਵਾਲੀ ਨੂੰ। ਬਾਹਲਾ ਟੌਪ ਦਾ ਨਗੀਨਾ, ਬਿੱਲੀਆਂ ਅੱਖਾਂ, ਮਗਰਲੇ ਪੈਰ ਵਾਈਟ, ਪੂਛ ਵਾਈਟ।
ਆਹ ਕੱਟੀ ਜੇ।
ਆਹ ਸੱਜਣੋ ਇਹਦੇ ਮਗਰ ਕੱਟੀ ਜੇ, ਗਿੱਲਾ ਨਾੜੂ ਨਾਲ, ਕੱਲ ਤੜਕੇ ਦੀ ਸੂਈ ਜੇ। ਝੋਟੀ ਬਹੁਤ ਚੰਗੀ ਆ, ਜਿੰਨੀ ਸਿਫਤ ਕਰ ਲਈਏ ਓਨੀ ਥੋੜੀ ਝੋਟੀ ਦੀ। ਆ ਕਰੋ ਨੇੜੇ ਤੋਂ ਥਣ ਲੇਵਾ ਚੈੱਕ, ਪੂਰਾ ਪੱਧਰ ਥਣ ਲੇਵਾ, ਚੰਗੀ ਬਣਤਰ ਝੋਟੀ ਦੀ। ਆ ਪਿੱਠ ਪੁੜਾ ਫੇਰ ਵੇਖ ਲਓ। ਆ ਸਿੰਗ ਨੂੰ ਤੇ ਅੱਖਾਂ ਨੂੰ ਮਾਰੋ ਝਾਤ ਇੱਕ, ਖੁੱਤੀ ਵਾਲਾ ਸਿੰਗ।
ਬਿੱਲੀ ਮਣਕੀ ਅੱਖ ਜੀ।
ਹਾਂ, ਕਰ ਦਈਏ ਮੁੱਲ ਸਾਂਝਾ ਜੀ ਇਹਦਾ?
ਮੁੱਲ ਬਾਠ ਸਾਹਿਬ ਉੜਦੀਆਂ ਵਾਲੇ ਕਰਨੇ ਆ।
ਹਾਂਜੀ।
ਮੁੱਲ ਹੁਣ ਵੇਖੋ ਜਿਹੜੀਆਂ ਮਹੀਆਂ ਦਾ ਕੋਈ ਸਵਾ ਕਰੀ ਜਾਂਦਾ, ਕੋਈ ਕਰੀ ਜਾਂਦਾ, ਆਪਾਂ 1.15 ਮੁੱਲ ਕਰਦੇ ਆ।
ਦੇਣੀ ਕਿੰਨੇ ਦੀ ਹੈ ਜੀ?
ਤੇ 1.10 ਦੀ ਦੇ ਦਿਆਂ।
ਇੱਕ ਦਸ ਚ ਕਰ ਦਈਏ ਮਾਣ ਤਾਣ?
ਤੇ ਇੱਕ ਅੱਠ ਦੀ ਦੇ ਦਿਆਂ।
ਲਓ ਵੀ ਸੱਜਣੋ, 1,08,000 ਦਾ ਨਗੀਨਾ ਮਿਲ ਜੂਗਾ ਤੁਹਾਨੂੰ। ਹੋਰ ਕਰ ਦਈਏ ਥੋੜਾ ਬਹੁਤਾ ਮਾਣ ਤਾਣ?
ਛੋਟ ਛੱਪਾ ਕਰ ਦਾਂਗੇ, ਕੋਈ ਨਹੀਂ।
ਹਜ਼ਾਰ ਛੱਡ ਦਈਏ ਹੋਰ?
ਤੇ ਛੱਡ ਦਿਆਂਗੇ ਫਿਰ, ਇਹਦੇ ਚ ਛੋੜ ਹੀ ਹੋਣੀ 200।
ਲਓ ਵੀ ਸੱਜਣੋ, ਇੱਕ ਸੱਤ ਦੀ ਲਾਸਟ ਮਿਲ ਜੂਗੀ ਤੁਹਾਨੂੰ, ਉਹਦੇ ਵਿੱਚੋਂ ਰੱਸਾ ਛੜਾਈ ਦੀ ਛੋਟ ਹੋ ਜੂ। ਝੋਟੀ ਬਹੁਤ ਚੰਗੀ, ਤਾਜੀ ਸੂਈ ਸਵਾਈ, 11 ਕਿਲੋ ਦੁੱਧ ਤੇ ਚੱਲ ਰਹੀ ਆ।
ਸਿੰਗੀ ਵੇਖੋ ਪਹਿਲਾਂ ਦੀ।
ਦੁੱਧ 13 14 ਕਿਲੋ ਨਾਰਮਲ ਸੇਵਾ ਤੇ ਕੱਢ ਦੂਗੀ ਝੋਟੀ।
ਇਹ ਭੈਣ ਨੇ ਚੋਣੀ, ਭਰਾ ਨੇ ਚੋਣੀ, ਚੋਣ ਚ ਸੀਲ ਲੱਗ ਜੇ।
ਚਵਾਈ ਚੁਈ ਬਹੁਤ ਚੰਗੀ ਆ। ਇਹਦੀ ਕੀ ਡਿਟੇਲ ਹੈ ਜੀ?
ਮੋਟੀ ਪੋਲੀ ਚਵਾ। ਇਹ ਵੀ ਦੂਸਰੇ ਸੂਏ ਸੂਈ ਏ।
ਲਓ ਵੀ ਸੱਜਣੋ, ਦੂਜਾ ਸੂਆ।
ਇਹ ਪਰਸੋਂ ਤੜਕੇ ਸੂਈ, ਇਹਦੇ ਮਗਰ ਵੀ ਕੱਟੀ ਏ।
ਇਹ ਪਰਸੋਂ ਤੜਕੇ ਦੀ ਸੂਈ, ਇਹਦੇ ਮਗਰ ਵੀ ਕੱਟੀ ਜੇ। ਇਹਦੀਆਂ ਵੀ ਬਿੱਲੀਆਂ ਅੱਖਾਂ, ਚਿੱਟਾ ਸਿਰ, ਨਿੱਕਾ ਕੁੰਡਾ ਸਿੰਗ।
ਇਹ ਪਾਕਿਸਤਾਨੀ ਨੀਲੀ ਆ ਜਾਂਦੀ ਏ।
ਇਹ ਵੀ ਪਾਕਿਸਤਾਨੀ ਨੀਲੀ ਰਵਾ ਜੀ। ਇਹ ਕਰੋ ਚੈੱਕ, ਪੂਛ ਅੱਧੀ ਵਾਈਟ, ਮਗਰਲੇ ਪੈਰ ਧੋਤੇ, ਥਣ ਲੇਵਾ ਬਹੁਤ ਪੱਧਰ ਤੇ ਵਿਰਲ ਬਹੁਤ ਜ਼ਿਆਦਾ ਥਣਾਂ ਦਾ, ਪਿੱਠ ਪੁੜਾ ਪੂਰਾ ਰਾਜੀ।
ਆਹ ਕੱਟੀ ਜੇ।
ਚੰਗੀ ਸੋਹਣੀ ਬਣਤਰ ਲੇਵੇ ਦੀ, ਖੁੱਲੇ ਲੇਵੇ ਦੀ ਮੱਝ ਆ ਸੱਜਣੋ। ਆ ਕਰੋ ਗੈਪ ਵਿਰਲ ਚੈੱਕ ਦਾ। ਪੂਰੇ ਚੰਗੇ ਪਿੱਠ ਪੁੜੇ ਦੀ ਪੂਰੀ ਰਾਜੀ ਮੈਂਹ ਆ, ਮਗਰ ਕੱਟੀ ਇਹਦੇ। ਇਹ ਪਰਸੋਂ ਦੀ ਸੂਈ ਆ, ਜਿਹੜੀ ਪਹਿਲੇ ਨੰਬਰ ਤੇ ਦਿਖਾਈ ਉਹ ਕੱਲ ਦੀ ਸੂਈ ਆ। ਤੇ ਮੇਨ ਵਾਧਾ ਦੋਵਾਂ ਦੇ ਮਗਰ ਹੀ ਕੱਟੀਆਂ। ਦੋਵੇਂ ਮੱਝਾਂ ਝੋਟੀਆਂ ਤਾਜ਼ੀਆਂ ਸੂਈਆਂ ਤੇ ਦੋਵਾਂ ਦੇ ਮਗਰ ਹੀ ਕੱਟੀਆਂ।
ਆ ਨਵੇਂ ਡੰਗਰ ਦਾ ਵਾਧਾ ਹੁੰਦਾ ਹੈ।
ਇਹਦਾ ਕਿੰਨਾ ਬੋਲਾ ਜੀ?
ਇਹਦੇ ਥੱਲੇ 9 ਲੀਟਰ ਬੋਲਾ ਹੈਗਾ ਜੀ।
ਲਓ ਵੀ ਸੱਜਣੋ, 9-10 ਲੀਟਰ ਇਹਦੇ ਥੱਲੇ ਬੋਲਾ ਹਾਜ਼ਰ ਆ। ਪਹਿਲੀ ਥੱਲੇ 11 ਕਿਲੋ, ਇਹਦੇ ਥੱਲੇ 9-10 ਕਿਲੋ। ਆ ਥਣ ਲੇਵਾ ਕਰੋ ਚੈੱਕ ਦਾ। ਇਹਦਾ ਕੀ ਮੁੱਲ ਹੈ ਜੀ?
ਇਹਦਾ ਵੀ ਮੁੱਲ, ਇਹ ਵੀ 1.15 ਦੀ ਦੇ ਦਈਏ। ਮੈਂ ਜੰਮੀ ਪਲੀ ਏ।
ਨਹੀਂ, ਇਹਦਾ ਵੀ ਕਰ ਦਈਏ ਮੁੱਲ, ਲੈਣ ਦੇਣ ਵਾਲਾ ਕਰ ਦਈਏ।
1.10 ਦੀ ਦੇ ਦਈਏ।
ਮੈਂ ਤਾਂ ਨਾ ਸੇਮ ਹੀ ਜਾਣ ਦਈਏ, ਭਾਵੇਂ 1.7 ਦੀ ਉਹ ਲੈ ਲੇ ਕੋਈ, ਭਾਵੇਂ ਇਹ ਲੈ ਲੇ।
ਚਲ ਇਦਾਂ ਹੀ ਕਰ ਲਓ, 1.7 ਦੀ ਦੇ ਦਾਂ।
ਲਓ ਸੱਜਣੋ, 1 ਲੱਖ ਸੱਤ ਸੱਤ ਹਜ਼ਾਰ ਦੀਆਂ ਮਿਲ ਜਾਣਗੀਆਂ ਤੁਹਾਨੂੰ ਦੋਵੇਂ ਝੋਟੀਆਂ, ਦੋਵੇਂ ਤਾਜ਼ੀਆਂ ਸੂਈਆਂ ਸੋਈਆਂ।
ਇਹ ਚ ਛੋਟੀ ਹੋਣੀ ਜਿਹੜੀ ਕੋ ਮਰਜ਼ੀ ਲੈ ਲੈ।
ਨਰਕ ਪਰਖ ਤੁਸੀਂ ਕਰਨੀ ਆ।
ਜੋੜੀ ਰਹਿਣੀ 2.14 ਦੀ ਦੇ ਦਾਂ।
ਕਰੋ ਆ ਕੇ ਆਪਦੀ ਨਰਖ ਪਰਖ ਤੇ ਤਸੱਲੀ ਕਰਕੇ ਖੜੋ ਜੀ ਸੱਜਣੋ, ਦੋਵੇਂ ਸੂਈਆਂ ਸੋਈਆਂ।
ਹਾਂ,
ਬੋਲ ਦਈਏ ਮੋਬਾਈਲ ਨੰਬਰ।
ਨੰਬਰ ਹੈਗਾ 9779259006, ਪਿੰਡ ਹੈਗਾ ਡੱਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਲਓ ਵੀ ਸੱਜਣੋ, ਇਹ ਜੀ ਇਹਨਾਂ ਝੋਟੀਆਂ ਦੀ ਗੱਲਬਾਤ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।